ਕਿਵੇਂ ਲੱਗਿਆ ਹਾ ਸੈੱਟ?
ਬਹੁਤ ਵਧੀਆ ਬਾਈ।
ਵਧੀਆ? ਬੇਸ ਬੂਸ ਫੁੱਲ ਹੈ?
ਪੂਰਾ ਵਧੀਆ। ਫੁੱਲ ਆ ਬਾਈ ਜੱਜ।
ਤੇ ਫਿਟਿੰਗ ਕਿਵੇਂ ਹੋਈ ਹੈ?
ਪੂਰੀ ਵਧੀਆ ਬਾਈ।
ਠੀਕ ਆ ਬਾਈ ਜੀ, ਪਹਿਲੀ ਵਾਰ ਆਪਣੇ ਕੋਲ ਸੈੱਟ ਲਵਾਇਆ?
ਨਹੀਂ, ਪਹਿਲਾਂ ਵੀ ਲਵਾਇਆ ਸੀ ਬਾਈ।
ਠੀਕ ਹੈ।
ਪਹਿਲਾਂ ਬਾਰਾਂ ਇੰਚ ਬਾਕਸ ਸਾਈਡ ਬਾਕਸਾਂ 'ਚ ਲਵਾਇਆ ਸੀ।
ਸਾਈਡ ਬਾਕਸਾਂ ਲਵਾਇਆ ਸੀ।
ਸੱਤ ਅੱਠ ਸਾਲ ਦੀ ਗੱਲ ਆ।
ਠੀਕ ਹੈ, ਤੇ ਵਧੀਆ ਚੱਲਿਆ?
ਪੂਰਾ ਵਧੀਆ ਬਾਈ।
ਤੇ ਰਿਪੇਅਰ ਪੂਰ ਕਿੰਨੀ ਕੁ ਆਈ?
ਕੁਝ ਵੀ ਨਹੀਂ ਬਾਈ ਜਮਾ।
ਕੁਛ ਵੀ ਨਹੀਂ ਕਰਵਾਈ ਰਿਪੇਅਰ?
ਹਾਂ, ਹਲੇ ਵੀ ਪਿਆ ਉਹ ਤੇ।
ਹਜੇ ਵੀ ਪਿਆਗਾ?
ਹਾਂ।
ਠੀਕ ਆ ਬਾਈ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਅੱਜ ਆਪਣੇ ਕੋਲ ਆਇਆ ਅੱਠ ਸੌ ਪਚਵੰਜਾ ਬਾਰਾਂ ਇੰਚੀ ਸੈੱਟ ਲੱਗਣ ਵਾਸਤੇ। ਅੱਜ ਤੁਹਾਨੂੰ ਆਪਾਂ ਕਰਵਾ ਦਈਏ ਚੈੱਕ। ਬਾਰਾਂ ਇੰਚੀ ਪੰਜ ਦੋ ਵਾਲਾ ਸੈੱਟ ਲਵਾਇਆ ਬਾਈ ਨੇ। ਤੇ ਕਰੋ ਫਿਟਿੰਗ ਚੈੱਕ ਹਨਾ। ਦੋ ਸਬਵੂਫਰ ਇਹਦੇ ਵਿੱਚ ਬਾਰਾਂ ਇੰਚੀ ਤੇ ਪੰਜ ਸਪੀਕਰ ਨੇ ਛੇ ਇੰਚੀ। ਬੈਕ ਸਾਈਡ ਲਵਾਈ ਆ ਬਾਈ ਨੇ ਫਰੇਮ ਫੋਟੋ, ਤੇ ਦੇਖੋ ਚੈੱਕ ਕਰੋ ਹਨਾ। ਇਹਦੇ ਪਾਸੇ ਆਪਣਾ ਐਡਰੈਸ ਹੈ Seera music Center Jhunir. Follow ਦਾ ਆਪਸ਼ਨ ਦਿੱਤਾ ਹੋਇਆ ਤੇ ਫੋਲੋ ਕਰ ਲਿਓ ਜਰੂਰ ਤੇ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਸਾਰਿਆਂ ਤੱਕ ਪਹੁੰਚੇ। ਤੇ ਬਾਕੀ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ, ਕਿਵੇਂ ਲੱਗਿਆ ਸੈੱਟ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਬਾਈ ਆਪਣਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ, ਤੇ ਪਿੰਡ?
ਫੱਤਾ ਮਾਲੋਕਾ।
ਠੀਕ ਆ ਬਾਈ ਜੀ, ਤੇ ਕਿਵੇਂ ਲੱਗਿਆ ਹਾ ਸੈੱਟ?
ਬਹੁਤ ਵਧੀਆ ਬਾਈ।
ਵਧੀਆ? ਬੇਸ ਬੂਸ ਫੁੱਲ ਹੈ?
ਪੂਰਾ ਵਧੀਆ। ਫੁੱਲ ਆ ਬਾਈ ਜੱਜ।
ਤੇ ਫਿਟਿੰਗ ਕਿਵੇਂ ਹੋਈ ਹੈ?
ਪੂਰੀ ਵਧੀਆ ਬਾਈ।
ਠੀਕ ਆ ਬਾਈ ਜੀ, ਪਹਿਲੀ ਵਾਰ ਆਪਣੇ ਕੋਲ ਸੈੱਟ ਲਵਾਇਆ?
ਨਹੀਂ, ਪਹਿਲਾਂ ਵੀ ਲਵਾਇਆ ਸੀ ਬਾਈ।
ਠੀਕ ਹੈ।
ਪਹਿਲਾਂ ਬਾਰਾਂ ਇੰਚ ਬਾਕਸ ਸਾਈਡ ਬਾਕਸਾਂ 'ਚ ਲਵਾਇਆ ਸੀ।
ਸਾਈਡ ਬਾਕਸਾਂ ਲਵਾਇਆ ਸੀ।
ਸੱਤ ਅੱਠ ਸਾਲ ਦੀ ਗੱਲ ਆ।
ਠੀਕ ਹੈ, ਤੇ ਵਧੀਆ ਚੱਲਿਆ?
ਪੂਰਾ ਵਧੀਆ ਬਾਈ।
ਤੇ ਰਿਪੇਅਰ ਪੂਰ ਕਿੰਨੀ ਕੁ ਆਈ?
ਕੁਝ ਵੀ ਨਹੀਂ ਬਾਈ ਜਮਾ।
ਕੁਛ ਵੀ ਨਹੀਂ ਕਰਵਾਈ ਰਿਪੇਅਰ?
ਹਾਂ, ਹਲੇ ਵੀ ਪਿਆ ਉਹ ਤੇ।
ਹਜੇ ਵੀ ਪਿਆਗਾ?
ਹਾਂ।
ਠੀਕ ਆ ਬਾਈ ਜੀ। ਤੇ ਬਾਈਆਂ ਨੇ ਬਾਈ ਅੱਠ ਸਾਲ ਪਹਿਲਾਂ ਆਪਣੇ ਕੋਲ ਸੈੱਟ ਲਵਾਇਆ ਸੀ ਸਾਈਡ ਬਾਕਸਾਂ ਵਾਲਾ, ਉਹ ਕਹਿੰਦੇ ਅੱਜ ਵੀ ਚੱਲਦਾ ਹੈਗਾ। ਜੇ ਤੁਸੀਂ ਵੀ ਸੈੱਟ ਲਵਾਉਣਾ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਦੋਸਤੋ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਅੱਜ ਆਪਣੇ ਕੋਲ ਆਇਆ ਅੱਠ ਸੌ ਪਚਵੰਜਾ ਬਾਰਾਂ ਇੰਚੀ ਸੈੱਟ ਲੱਗਣ ਵਾਸਤੇ। ਅੱਜ ਤੁਹਾਨੂੰ ਆਪਾਂ ਕਰਵਾ ਦਈਏ ਚੈੱਕ। ਬਾਰਾਂ ਇੰਚੀ ਪੰਜ ਦੋ ਵਾਲਾ ਸੈੱਟ ਲਵਾਇਆ ਬਾਈ ਨੇ। ਤੇ ਕਰੋ ਫਿਟਿੰਗ ਚੈੱਕ ਹਨਾ। ਦੋ ਸਬਵੂਫਰ ਇਹਦੇ ਵਿੱਚ ਬਾਰਾਂ ਇੰਚੀ ਤੇ ਪੰਜ ਸਪੀਕਰ ਨੇ ਛੇ ਇੰਚੀ। ਬੈਕ ਸਾਈਡ ਲਵਾਈ ਆ ਬਾਈ ਨੇ ਫਰੇਮ ਫੋਟੋ, ਤੇ ਦੇਖੋ ਚੈੱਕ ਕਰੋ ਹਨਾ ਕਿੰਨੀ ਸੋਹਣੀ ਲੱਗਦੀ ਆ। ਤੇ ਇਧਰਲੇ ਪਾਸੇ ਆਪਣਾ ਐਡਰੈਸ ਹੈ Seera music Center Jhunir. Follow ਦਾ ਆਪਸ਼ਨ ਦਿੱਤਾ ਹੋਇਆ ਤੇ ਫੋਲੋ ਕਰ ਲਿਓ ਜਰੂਰ ਤੇ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਸਾਰਿਆਂ ਤੱਕ ਪਹੁੰਚੇ। ਤੇ ਬਾਕੀ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ, ਕਿਵੇਂ ਲੱਗਿਆ ਸੈੱਟ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਬਾਈ ਆਪਣਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ, ਤੇ ਪਿੰਡ?
ਫੱਤਾ ਮਾਲੋਕਾ।
ਠੀਕ ਆ ਬਾਈ ਜੀ। ਤੇ ਬਾਈ ਜੀ ਤੇ ਬਾਈਆਂ ਨੇ ਬਾਈ ਅੱਠ ਸਾਲ ਪਹਿਲਾਂ ਆਪਣੇ ਕੋਲ ਸੈੱਟ ਲਵਾਇਆ ਸੀ ਸਾਈਡ ਬਾਕਸਾਂ ਵਾਲਾ, ਉਹ ਕਹਿੰਦੇ ਅੱਜ ਵੀ ਚੱਲਦਾ ਹੈਗਾ। ਜੇ ਤੁਸੀਂ ਵੀ ਸੈੱਟ ਲਵਾਉਣਾ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।